ਜਿਹੜਾ ਹੈਗਾ ਇੱਕ ਮਹੀਨੇ ਦੇ ਵਿੱਚ ਜਿਹੜਾ ਹੈਗਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨਾ ਜਿਹੜਾ ਨੌਜਵਾਨ ਹੈ ਉਹ ਕਈ ਵਾਰੀ ਗਲਤ ਰਸਤਾ ਜਿਹੜਾ ਅਖਤਿਆਰ ਕਰ ਲੈਂਦਾ ਹੈ ਪੈਸੇ ਕਮਾਉਣ ਵਾਸਤੇ ਔਰ ਜੇ ਗੱਲ ਕਰੀਏ ਤੇ ਮੋਟਾ ਨਹੀਂ ਹੈ ਇਹ ਫਿਰ ਸਿਰਫ 100 ਗ੍ਰਾਮ ਉਹ 150 ਗ੍ਰਾਮ ਵਾਲੇ ਆ ਕਿਲੋ ਵਾਲਾ ਤਾਂ ਕੋਈ ਨਹੀਂ ਸਾਡੇ ਕੋਲ ਠੀਕ ਹੈ ਕਿਲੋ ਵਾਲੇ ਜਿੱਥੇ ਰਾਤ ਹੀ ਸੀਐਡੀ ਹੋ ਗਈਆਂ ਫੋਨ ਹੋ ਗਏ ਵੀ ਕੱਲ ਨੂੰ ਤੜਕੇ ਰੇਡ ਪੈਣੀ ਹੈ ਅੱਛਾ ਅਡਵਾਂਸ ਹੀ ਦੱਸ ਅਡਵਾਂਸ ਹੀ ਦੱਸ ਅੱਜ ਇੱਥੇ ਜਿਹੜੇ ਦੋ ਨਸ਼ਾ ਤਸਕਰਾਂ ਤੋਂ ਬਰਾਮਦਗੀ ਹੋਈ ਹੈ ਜਿਨ੍ਹਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ ਔਰ ਸਰਚ ਪਿਆਨ ਚਲਾਇਆ ਜਾ ਰਿਹਾ ਹੈ ਕਿ ਕੀ ਮਕਸਦ ਹੈ ਜੀ ਇਸ ਪਿੱਛੇ ਕਿੰਨੇ ਕੁ ਲੋਕ ਤੁਹਾਡੇ ਵੱਲੋਂ ਜਿਹੜੇ ਰਾਊਂਡ ਆਪ ਕੀ ਇਹਦਾ ਮਕਸਦ ਇਹ ਸਰਚ ਆਪਰੇਸ਼ਨ ਜਿਹੜਾ ਅੱਜ ਚਲਾਇਆ ਗਿਆ ਉਹਦਾ ਹੈ ਕਿ ਅਸੀਂ ਜਿਹੜਾ ਹੈਗਾ ਇੱਕ ਮਹੀਨੇ ਦੇ ਵਿੱਚ ਜਿਹੜਾ ਹੈਗਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਇਸੇ ਮਕਸਦ ਤੇ ਜਿਹੜਾ ਹੈਗਾ ਅੱਜ ਤੋਂ ਜਿਹੜੀ ਸਾਡੀ ਮੁਹਿੰਮ ਜਿਹੜੀ ਹੈ ਬੀੜ ਤਲਾਬ ਦੇ ਏਰੀਆ ਦੇ ਵਿੱਚ ਸਰਚ ਆਪਰੇਸ਼ਨ ਰਾਹੀਂ ਚਾਲੂ ਕੀਤੀ ਗਈ ਹੈ ਅੱਜ ਇੱਥੇ ਜਿਹੜੇ ਦੋ ਨਸ਼ਾ ਤਸਕਰਾਂ ਤੋਂ ਬਰਾਮਦਗੀ ਹੋਈ ਹੈ ਜਿਨ੍ਹਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ ਔਰ ਇਸ ਤੋਂ ਇਲਾਵਾ 7-8 ਵਿਅਕਤੀ ਜਿਨ੍ਹਾਂ ਨੇ ਜਿਹੜੇ ਰਾਉਂਡ ਅਪ ਕੀਤੇ ਗਏ ਨੇ ਔਰ ਫਰਦਰ ਜਿਹੜੀ ਹੈਗੀ ਸਾਡੀ ਰੋਜ਼ਾਨਾ ਦੀ ਜਿਹੜੀ ਹੈਗੀ ਇਹ ਕਾਰਵਾਈ ਚੱਲਦੀ ਰਹੇਗੀ ਅਗਲੇ ਆਉਣ ਵਾਲੇ 1-2 ਮਹੀਨਿਆਂ ਤੱਕ ਸਰ ਸ਼ਹਿਰ ਦੇ ਵਿੱਚ ਦੋ ਇਹ ਜਿਹੇ ਇਲਾਕੇ ਨੇ ਜੋ ਲਗਾਤਾਰ ਨਸ਼ੇ ਦੇ ਮਾਮਲੇ ਨਾਲ ਜੁੜੇ ਹੋਏ ਨੇ ਤੋਬਿਆਣਾ ਤੇ ਵੀਰਤਲਾ ਬਸਤੀ ਲਗਾਤਾਰ ਸੱਚ ਬਿਆਨ ਵਿੱਚ ਆਖਰ ਇਹ ਜਿਹੜਾ ਕੀ ਕਾਰਨ ਆ ਵੀ ਇੱਥੇ ਜਿਹੜਾ ਨਸ਼ਾ ਰੁਕ ਨਹੀਂ ਗਿਆ ਹੈਗਾ ਦੇਖੋ ਇਹ ਦੋਵੇਂ ਜਗ੍ਹਾ ਦੇ ਵਿੱਚ ਜੋ ਮੇਰੀ ਸਮਝ ਚ ਆਂਦਾ ਹੈਗਾ ਕਿ ਜਿਹੜੇ ਹੈਗੇ ਜ਼ਿਆਦਾਤਰ ਵਿਅਕਤੀ ਜਿਹੜੇ ਹੈਗੇ ਉਹ ਉਹਨਾਂ ਕੋਲ ਕਮਾਈ ਦੇ ਸਾਧਨ ਦੀ ਜਿਹੜੀ ਘਾਟ ਹੈ ਔਰ ਜਿਹੜਾ ਨੌਜਵਾਨ ਹੈ ਉਹ ਕਈ ਵਾਰੀ ਗਲਤ ਰਸਤਾ ਜਿਹੜਾ ਅਖਤਿਆਰ ਕਰ ਲੈਂਦਾ ਹੈ ਪੈਸੇ ਕਮਾਉਣ ਵਾਸਤੇ ਔਰ ਜਿਹਦੇ ਕਾਰਨ ਕਿ ਉਹ ਇਹੋ ਜੇ ਕੰਮਾਂ ਦੇ ਵਿੱਚ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਪੁਲਿਸ ਦੀ ਕਾਰਵਾਈ ਹੋਣ ਤੋਂ ਬਾਅਦ ਉਹਦੇ ਵਿੱਚ ਜਿਹੜਾ ਹੈਗਾ ਸਮਾਜ ਦੀ ਬਦਨਾਮੀ ਦਾ ਵੀ ਜਿਹੜਾ ਉਹਦੇ ਤੇ ਸੰਕਟ ਘਿਰਦਾ ਤੇ ਇਸੇ ਤਰੀਕੇ ਨਾਲ ਇਹ ਬਸਤੀਆਂ ਦੇ ਵਿੱਚ ਦੇਖਣ ਚ ਆਇਆ ਹੈ ਕਿ ਜਿਹੜੇ ਗਰੀਬ ਜ਼ਿਆਦਾ ਗਰੀਬ ਘਰਾਂ ਦੇ ਲੋਕ ਨੇ ਉਨ੍ਹਾਂ ਦੇ ਘਰਾਂ ਦੇ ਵਿੱਚ ਆਸ-ਪਾਸੇ ਦੇ ਲੋਕਾਂ ਵੱਲੋਂ ਆਣਾ ਜਾਣਾ ਵੀ ਲੱਗਿਆ ਰਹਿੰਦਾ ਹੈ ਜਿਦੇ ਚ ਕਿ ਜਿਹੜੇ ਮਾੜੇ ਅਨਸਰ ਨੇ ਉਹ ਆਪਣੇ ਕਾਰਵਾਈ ਨੂੰ ਅੰਜਾਮ ਦੇ ਦਿੰਦੇ ਨੇ ਤੇ ਇਹਦੇ ਵਿੱਚ ਜਿਹੜੀ ਹੈਗੀ ਲੋਕਾਂ ਦੀ ਸੈਂਸਿਟਾਈਜੇਸ਼ਨ ਬਹੁਤ ਜ਼ਰੂਰੀ ਹੈ ਸਾਡੇ ਵੱਲੋਂ ਜਿਹੜਾ ਹੁਣ ਇਸ ਮੁਹਿੰਮ ਦੇ ਤਹਿਤ ਅਸੀਂ ਇੱਕ ਪ੍ਰੋਗਰਾਮ ਰੱਖਿਆ ਜਿਦੇ ਚ ਕਿ ਨੁਕੜ ਨਾਟਕ ਰਾਹੀਂ ਲੋਕਾਂ ਨੂੰ ਸੈਂਸਿਟਾਈਜ਼ ਕੀਤਾ ਜਾਏਗਾ ਕਿਉਂਕਿ ਜਿਹੜੇ ਘੱਟ ਪੜੇ ਲਿਖੇ ਲੋਕ ਨੇ ਜਾਂ ਗਰੀਬ ਲੋਕ ਨੇ ਉਹਨਾਂ ਨੂੰ ਸੈਂਸਿਟਾਈਜ਼ ਕਰਨ ਵਾਸਤੇ ਇੱਕ ਅਲੱਗ ਤਰ੍ਹਾਂ ਦਾ ਸਾਡੇ ਵੱਲੋਂ ਇੱਥੇ ਪ੍ਰੋਗਰਾਮ ਜਿਹੜਾ ਹੈਗਾ ਉਹ ਉਦਿੱਕਿਆ ਗਿਆ ਔਰ ਇਹਦੇ ਵਿੱਚ ਹੀ ਡੀਸੀ ਸਾਹਿਬ ਨੂੰ ਵੀ ਗੁਜਾਰਿਸ਼ ਕੀਤੀ ਹੈ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜੇ ਸਾਡੇ ਰੀਹੈਬਿਲੀਟੇਸ਼ਨ ਸੈਂਟਰ ਦੇ ਵਿੱਚ ਹੁੰਦੇ ਨੇ ਉਹਨਾਂ ਰਾਹੀਂ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਕਮਾਈ ਦੇ ਸਾਧਨਾਂ ਦੀ ਜਿਹੜੀ ਹੈਗੀ ਹੈ ਟ੍ਰੇਨਿੰਗ ਵੀ ਦਿੱਤੀ ਜਾਏਗੀ ਤਾਂ ਕਿ ਇਹ ਇਸ ਤਰੀਕੇ ਦੇ ਨਾਜਾਇਜ਼ ਕੰਮਾਂ ਤੋਂ ਜਿਹੜਾ ਹੈਗਾ ਹਟ ਕੇ ਇੱਕ ਸਹੀ ਤਰੀਕੇ ਦੀ ਜ਼ਿੰਦਗੀ ਜੀ ਸਕਦਾ ਹੈ ਸਰ ਜਿਹੜੇ ਲੋਕ ਫੀਡਪ ਤਨੇ ਨਸ਼ੇ ਤੋਂ ਉਹ ਨਸ਼ਾ ਛੱਡਣਾ ਵੀ ਚਾਹੁੰਦੇ ਪਰ ਉਹਨਾਂ ਨੂੰ ਕੋਈ ਰਾਹ ਨਹੀਂ ਮਿਲ ਰਿਹਾ ਹੈਗਾ ਉਹਨਾਂ ਨੂੰ ਲੈ ਕੇ ਵੀ ਜਿਹੜਾ ਹੈਗਾ ਦੇਖੋ ਨਸ਼ਾ ਜੇ ਆਪਾਂ ਛੱਡਣਾ ਚਾਹੁੰਦੇ ਆ ਗਵਰਨਮੈਂਟ ਦਾ ਡੀ ਐਡਿਕਸ਼ਨ ਸੈਂਟਰ ਜਿਹੜਾ ਹੈਗਾ ਬਣਿਆ ਜਿੱਦੇ ਚ ਕਿ ਫ੍ਰੀ ਦੇ ਵਿੱਚ ਨਸ਼ਾ ਛੜਾਇਆ ਜਾਂਦਾ ਪ੍ਰੀਲਿਮਿਨਰੀ ਟੈਸਟ ਤੇ ਹਾਰਡਲੀ 1000 ਰੁਪਿਆ ਜਾਂ ਉਸ ਤੋਂ ਵੀ ਘੱਟ ਖਰਚਾ ਆਉਂਦਾ ਉਸ ਤੋਂ ਬਾਅਦ ਜਿਹੜੀ ਸਾਰੀ ਜਿਹੜੀ ਹੈਗੀ ਪ੍ਰਕਿਰਿਆ ਹਫਤੇ ਦੋ ਹਫਤੇ ਦੀ ਉਹ ਫ੍ਰੀ ਆਫ ਕੋਸਟ ਕੀਤੀ ਜਾਂਦੀ ਹੈ ਇਸ ਤੋਂ ਇਲਾਵਾ 14 ਜਿਹੜੇ ਨੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਵੀ ਜ਼ਿਲ੍ਹਾ ਬਠਿੰਡਾ ਦੇ ਵਿੱਚ ਨੇ ਤੇ ਉਹਦੇ ਵਿੱਚ ਜੋ ਮੈਂ ਦੇਖਦਾ ਹਾਂ ਕਿ ਸਮਾਜ ਦੇ ਵਿੱਚ ਇਹ ਦੇਖਣ ਚ ਆਇਆ ਕਿ ਪਰਿਵਾਰ ਵੱਲੋਂ ਜਾਂ ਜਿਹੜੇ ਨਸ਼ਾ ਕਰਨ ਵਾਲੇ ਵਿਅਕਤੀਆਂ ਦੇ ਦੋਸਤ ਮਿੱਤਰ ਨੇ ਉਹਨਾਂ ਵੱਲੋਂ ਥੋੜੀ ਟਿੱਲ ਕਈ ਵਾਰੀ ਆਪਾਂ ਨੂੰ ਪਾਈ ਜਾਂਦੀ ਹੈ ਕਿਉਂਕਿ ਜਦੋਂ ਵੀ ਆਪਾਂ ਨਾ ਕਿਸੇ ਵੀ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਣੇ ਆ ਤਾਂ ਉਹਦੇ ਨਾਲ ਪਰਿਵਾਰ ਦੇ ਮੈਂਬਰ ਤੇ ਉਹਦੇ ਦੋਸਤਾਂ ਦਾ ਜਿਹੜਾ ਹੈਗਾ ਟਾਈਮ ਦੀ ਜ਼ਰੂਰਤ ਹੁੰਦੀ ਹੈ ਕਿਉਂਕਿ ਇੱਕ ਪਰਿਵਾਰਕ ਵਿਅਕਤੀ ਨੂੰ ਉਹਦੇ ਨਾਲ 24 ਘੰਟੇ ਰਹਿਣਾ ਜਿਹੜਾ ਹੈਗਾ ਇੱਕ ਜ਼ਰੂਰੀ ਹੈ ਜੋ ਕਿ ਇੱਕ ਸਾਈਕੀਆਟਰੀ ਦਾ ਅਸੂਲ ਹੈ ਉਹਦੇ ਵਿੱਚ ਕਈ ਵਾਰੀ ਟਿਲ ਮਿਲਦੀ ਹੈ ਤੇ ਜਿਹੜੇ ਵਿਅਕਤੀ ਜਿਹੜੇ ਨਸ਼ਾ ਛੁਡਾਊ ਕੇਂਦਰ ਚ ਪਰਤੀ ਵੀ ਹੁੰਦੇ ਨੇ ਉਹ ਕਈ ਵਾਰੀ ਵਿੱਚ ਹੀ ਜਿਹੜੀ ਪ੍ਰਕਿਰਿਆ ਨੂੰ ਛੱਡ ਜਾਂਦੇ ਨੇ ਇੱਕ ਸਰ ਲੋਕ ਕਈ ਵਾਰੀ ਕਿ ਸੇਫ ਪੰਜਾਬ ਹੈਲਪਲਾਈਨ ਇੱਕ ਸਟਾਰਟ ਕੀਤੀ ਹੈ ਸੀਐਮ ਸਾਹਿਬ ਵੱਲੋਂ ਉਹਦੇ ਵਿੱਚ ਤੁਸੀਂ WhatsApp ਰਾਹੀਂ ਜਿਹੜਾ ਹੈਗਾ ਤੁਸੀਂ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ ਮੇਰਾ ਮੋਬਾਈਲ ਨੰਬਰ ਬਠਿੰਡਾ ਪੁਲਿਸ ਦੀ ਵੈਬਸਾਈਟ ਤੇ ਉਪਲਬਧ ਹੈ ਐਸਐਸਪੀ ਸਾਹਿਬ ਦਾ ਉਪਲਬਧ ਹੈ ਜੇਕਰ ਆਪਾਂ ਨੂੰ ਲੱਗਦਾ ਕਿ ਇੱਕ ਸੋਰਸ ਤੇ ਆਪਾਂ ਇਨਫੋਰਮੇਸ਼ਨ ਦੰਨੇ ਆ ਤੇ ਉੱਥੇ ਕੋਈ ਲੀਕੇਜ ਹੁੰਦੀ ਹੈ ਤਾਂ ਤੁਸੀਂ ਸਾਡੇ ਮੋਬਾਈਲ ਤੇ ਜਿਹੜਾ ਹੈਗਾ ਇਨਫੋਰਮੇਸ਼ਨ ਵੀ ਦੇ ਸਕਦੇ ਹੋ ਔਰ ਇਸ ਤੋਂ ਇਲਾਵਾ ਜਿਹੜੀ ਹੁਣ ਸਪੈਸ਼ਲ ਪ੍ਰੋਵੀਜ਼ਨ ਅਸੀਂ ਰੱਖੀ ਆ ਆਪਣੇ ਕੰਮ ਕਾਜ ਦੇ ਵਿੱਚ ਤਾਂ ਕਿ ਜਿਹੜੀ ਇਹ ਇਨਫਾਰਮੇਸ਼ਨ ਆ ਲੋਕਾਂ ਵੱਲੋਂ ਦਿੱਤੀ ਜਾਂਦੀ ਆ ਉਹਨੂੰ ਗੁਪਤ ਰੱਖਿਆ ਜਾਵੇ ਤੇ ਵਿਅਕਤੀ ਦੀ ਜਿਹੜੀ ਹੈਗੀ ਆਇਡੈਂਟੀਟੀ ਡਿਕਲੇਅਰ ਨਾ ਕੀਤੀ ਜਾਵੇ ਥੈਂਕ ਯੂ ਸਰ ਜੀ ਹਾਂ ਜੀ ਮੈਂ 2013 ਦੇ ਵਿੱਚ ਬਲਾਗ ਸੰਸਦੀ ਮੈਂਬਰ ਜਿੱਤਾ ਸੀਗਾ ਬਾਅਦ ਚ ਮੈਂ ਬਲਾਗ ਦਾ ਚੇਅਰਮੈਨ ਬਣ ਗਿਆ ਸੀਗਾ ਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਬਸ ਰਮਾਣਾ ਸਾਹਿਬ ਦੇ ਨਾਲ ਰਹੇ ਕਾਫੀ ਚਿਰ ਕੰਮ ਕਰਦੇ ਰਹੇ ਚਿੱਟੇ ਲੋਕਾਂ ਵਾਸਤੇ ਬਹੁਤ ਭੱਜਾਂ ਨਕੀ ਕੀਤੀ ਪਰ ਕੋਈ ਨਹੀਂ ਹੱਲ ਹੋਇਆ ਬਾਅਦ ਲੋਕਾਂ ਨੇ ਦੁਸ਼ਮਣੀਆਂ ਤਰ੍ਹਾਂ ਇੱਕ ਦੁਸ਼ਮਣੀ ਕੱਢੀ ਵੀ ਇਹ ਸਾਡੇ ਜਵਾਕਾਂ ਨੂੰ ਫੜਾਉਂਦਾ ਸਾਨੂੰ ਚਿੱਟਾ ਪੰਦ ਕਰਾਉਂਦਾ ਜਿਵੇਂ ਇਹਦੇ ਜਵਾਕਾਂ ਲਾਏ ਉਸ ਤੋਂ ਬਾਅਦ ਹੀ ਕੁਝ ਲੋਕਾਂ ਨੇ ਇਕੱਠੇ ਹੋ ਕੇ ਪਿੰਡ ਦੇ ਨਾਲ ਮਿਲ ਮਲਾ ਕੇ ਤੇ ਮੇਰੇ ਦੋਨਾਂ ਬੇਟੇ ਨਸ਼ੇ ਦੇ ਲਾਤਾ ਜੀ ਵੱਡਾ ਬੇਟਾ ਜਿਹੜਾ ਮੇਰਾ ਜੇਲ੍ਹ ਇੱਥੇ ਹੈ ਜੀ ਉਹ ਸਾਹਬ ਨਾਲ ਗੱਲ ਹੋਈ ਸੀ ਸਾਹ ਨਾਲ ਵੀ ਉਹ ਜਿੱਦੇ ਤੁਰਿਆ ਗਿਆ ਸੀ ਟੂ ਟੈਕਸ ਤੋਂ ਜੀ ਉਹਦੇ ਕੋਲੇ ਕੋਈ 250 ਗ੍ਰਾਮ ਸਮਗਰੱਥ ਸੀਗਾ ਦੋ ਬੰਦੇ ਉਹਦੇ ਨਾਲ ਰਾਮਾ ਪਿੰਡ ਐ ਭਤਿੰਦੇ ਰਾਮੇਪਿੰਡ ਤੋਂ ਜਾਂ ਰਾਮੇ ਮੰਡੀ ਤੋਂ ਐ ਉਹ ਨਹੀਂ ਮੈਨੂੰ ਪਤਾ ਜੀ ਇੱਕ ਮੁੰਡਾ ਉਹਨਾਂ ਨਾਲ ਗੰਨੇਆਂ ਦੇ ਸੀਗਾ ਜੀ ਉਹਨ ਦਾ 7 ਮਹੀਨੇ ਹੋ ਗਏ ਜੇਲ੍ਹ ਕੀ ਹੈ ਜੀ ਉਹ ਉਸ ਕੰ ਦਾ ਮੈਂ ਮੰਗ ਕਰਦੇ ਹਾਂ ਜੀ ਕਿੰਨਾ ਕਹਿੰਦਾ ਤੁਹਾਡੇ ਸਾਡੇ ਨਸ਼ਾ ਦੇਖੋ ਜੀ ਜੇ ਆਪਾਂ ਮੋਟੇ ਦੀ ਗੱਲ ਕਰੀਏ ਤਾਂ ਮੋਟਾ ਨਹੀਂ ਹੈ ਦੇਖੋ ਦਾ ਸਿਰਫ 100-100 ਗ੍ਰਾਮ ਉਹ 150 ਗ੍ਰਾਮ ਵਾਲੇ ਆ ਕਿਲੋ ਵਾਲਾ ਤਾਂ ਕੋਈ ਹੈ ਨਹੀਂ ਸਾਡੇ ਕੋਲ ਠੀਕ ਹੈ ਜੀ ਕਿਲੋ ਵਾਲੇ ਜੇ ਕੋਈ ਹੈਗੇ ਆ ਅੱਧੇ ਦੇ ਕਿਲੋ ਵਾਲੇ ਉਹ ਸਪਲਾਈ ਕਰਦੇ ਆ ਤੇ ਵੇਚਣ ਵਾਲਿਆਂ ਨੂੰ ਬਿਨਾਂ 10 ਗ੍ਰਾਮ ਲਿਆ ਕੇ ਫਿਰ 20 ਗ੍ਰਾਮ ਲਿਆ ਤੇ ਉਹ ਵਿਕਰੀ ਕਰਕੇ ਤੇ ਵੇਚ ਕੇ ਤੇ ਉਹਨਾਂ ਫਿਰ ਖਰੀਦ ਲੈ ਗਏ ਸਫਲ ਕਿਉਂ ਰਹੀ ਆ ਪੁਲਿਸ ਫੇਲ ਕਿਉਂ ਹੋਈ ਹੈ ਦੇਖੋ ਜੀ ਕਈ ਤਰ੍ਹਾਂ ਦੀਆਂ ਗੱਲਾਂ ਜੀ ਦੇਖੋ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਕੋਈ ਹੌਸਲੇ ਦਾ ਕੰਮ ਕਰਦੇ ਆ ਉਹ ਪਿੰਡ ਚ ਅੱਜ ਵੀ ਕੋਈ ਨਹੀਂ ਹੈ ਕਿਉਂ ਰਾਤ ਹੀ ਸੀਐਡੀ ਹੋ ਗਈਆਂ ਫੋਨ ਹੋ ਗਏ ਵੀ ਕੱਲ ਨੂੰ ਤੜਕੇ ਰੇਡ ਪੈਣੀ ਹੈ ਅੱਛਾ ਹੜਵਾਂਸੀ ਦੱਸ ਹੜਵਾਂਸੀ ਦੱਸਾ ਜੀ ਬਹੁਤ ਸਾਰੇ ਲੋਕਾਂ ਨੇ ਵੱਡੀਆਂ-ਵੱਡੀਆਂ ਕੋਠੀਆਂ ਪਾਈਆਂ ਹੋਈਆਂ ਇੱਥੇ ਪਰ ਉਹ ਸਾਰੀ ਇਸੇ ਇਸੇ ਕੰਮ ਦੀ ਗਰਾਮਾਤ ਹੀ ਹੈ ਜਿੱਟੇ ਦੀ ਗਰਾਮਾਤ ਹੈ ਸਰ ਜੀ ਪਤਾ ਕਿਵੇਂ ਲੱਗ ਜਾਂਦਾ ਵੀ ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਹੀ ਦੇਖੋ ਜੀ ਗੱਲ ਪੁਲਿਸ ਡਿਪਾਰਟਮੈਂਟ ਤੋਂ ਹੀ ਲੀਕ ਆਉਟ ਹੁੰਦੀ ਹੈ ਵੀ ਤੁਹਾਨੂੰ ਰੇਡ ਪੈਣੀ ਹੈ ਪਹਿਲਾਂ ਆਪਦੇ ਹਾਂ ਪੁਲਿਸ ਪ੍ਰਸ਼ਾਸਨ ਜਿਹੜਾ ਪਹਿਲਾਂ ਉਹ ਆਪਦੀ ਕਾਮਯਾਬੀ ਕਰੇ ਪੁਲਿਸ ਪ੍ਰਸ਼ਾਸਨ ਤੇ ਕੰਟਰੋਲ ਕਰੇ ਵੀ ਜਿਹੜੀ ਗੱਲ ਲੀਕ ਹੁੰਦੀ ਹੈ ਠੀਕ ਹੈ ਧੰਨਵਾਦ